ਸਿੰਘ ਬ੍ਰਦਰ ਜੀ।
ਸਰ, ਕੀ ਲੱਗਦੇ ਸੀਗੇ ਤੁਹਾਡੇ ਜੀ? ਅਹ ਕੀ ਨਾਮ ਹੈ ਸਰ ਉਹਨਾਂ ਦਾ?
ਦਿਲਬਾਗ ਸਿੰਘ ਜੀ।
ਤੇ ਕ- ਕਦੋਂ ਤੁਹਾਨੂੰ ਪਤਾ ਲੱਗਿਆ ਤੇ ਕੀ ਸੀ?
ਸਾਨੂੰ ਸਵੇਰੇ ਪਤਾ ਲੱਗਿਆ ਜੀ, ਤੇ ਸਵੇਰੇ ਮੇਰੇ ਕੋਲ ਚਾਹ ਪੀ ਕੇ ਆਏ ਇਹ ਆਵਾਂ ਜੀ।
ਜੀ। ਕੀ ਘਟਨਾ ਹੋਈ ਹੈ ਸਰ ਜਿਹੜੀ ਸਰ?
ਘਟਨਾ ਗਿਆ, ਮੇਰਾ ਬ੍ਰਦਰ ਹੈ ਕਿ ਜ਼ਮੀਨ ਲਈ ਵੀ ਤੀ ਠੇਕੇ ਤੇ।
ਜੀ।
ਸਵੇਰੇ ਉਹ ਵਾਹਣ ਆਏ ਹੈ, ਮੇਰੇ ਕੋਲ ਚਾਹ ਪਾਣੀ ਪੀ ਕੇ।
ਜੀ। ਜੀ।
ਅੱਗੇ ਇਹਨਾਂ ਨੇ ਇਕੱਠ ਕਰਿਆ ਪਤਾ ਪਹਿਲੇ ਹੀ ਇਹਨਾਂ ਨੇ ਆਂਦੀ ਪਾਰ ਕਰਤਾ।
ਜੀ। ਕੀ ਕਾਹਦੇ ਨਾਲ ਕਿ ਕਦੋਂ ਹੋਈ ਹੈ ਤੇ ਕੀ ਜਿਹੜਾ ਕੋਈ ਪੁਰਾਣੀ ਚੱਲ ਰਹੀ ਸੀ?
ਸਵੇਰੇ ਕੋਈ ਪੁਰਾਣੀ ਨਹੀਂ ਕਿ ਜ਼ਮੀਨ ਪਿੱਛੇ ਪੈਸੇ ਭਰਾ ਕੇ ਭਰੇ ਵੇ ਤੇ ਬਾਕੀ ਇਹਨਾਂ ਨੇ ਕੰਪਨੀ ਨੂੰ ਅੱਗੇ ਤੇ ਅੱਗੇ ਕਰਕੇ ਕਹਿੰਦੇ ਅਸੀਂ ਵਾਹਾਂਗੇ।
ਜੀ। ਕਿਹੜੀ ਕੰਪਨੀ ਹੈ ਜੀ?
ਇਹ
ਕੋਈ ਪ੍ਰਾਈਵੇਟ ਕੰਪਨੀ ਹੈ ਕਿ ਅੱਛਾ ਜੀ, ਤੇ ਕ- ਕਿੰਨੇ ਜਣੇ ਸੀਗੇ ਤੁਹਾਡੇ, ਕੀ ਲੱਗਦੇ ਸੀਗੇ?
ਪ੍ਰਾਈਵੇਟ ਕੰਪਨੀ ਹੈ। ਇਹ ਦੋਨੇ ਦੇ, ਮੇਰੇ ਦਾ ਭਰਾ ਤੇ ਮੁੰਡਾ।
ਜੀ।
ਸਵੇਰੇ ਸਾਢੇ ਕੁ ਸੱਤ ਸੱਤ
ਕੋਈ ਅੱਗੇ ਬੱਚੇ ਕਿੰਨੇ ਨੇ ਜੀ ਉਹਨਾਂ ਦੇ, ਕੋਈ ਹੈ ਨਹੀਂ ਜੀ?
ਦੋ ਦੋ ਬੱਚੇ ਹੈ ਬਰ- ਮੁੰਡੇ ਦੇ ਭਤੀਜੇ, ਛੋਟੇ ਛੋਟੇ ਬੱਚੇ ਹੈ।
ਜੀ। ਜੀ, ਕੀ ਮੰਗ ਕਰਦੇ ਨੇ ਹੁਣ?
ਮੰਗਦੇ ਅਸੀਂ ਕਹਿੰਦੇ ਸਾਨੂੰ ਇਨਸਾਫ ਚਾਹੀਦਾ ਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਪੂਰੀ।
ਠੀਕ ਹੈ, ਦੂਜੀ ਧਿਰ ਕੌਣ ਹੈ ਜੀ, ਕਿੱਥੋਂ ਦੀ ਹੈ?
ਦੂਜੀ ਚਤਰ ਨਗਰ ਗਈ।
ਅੱਛਾ, ਕੋਈ ਨਾਮ ਵਗੈਰਾ ਉਹਨਾਂ ਦਾ ਜੀ?
ਨਾਮ ਗੱਲ ਪਤਾ ਨਹੀਂ क्या ਨਾਮ ਹੈ ਇਨਕਾ ਇਨਕਾ ਧਰ ਹੈ ਸੱਤਾ ਸੱਤਾ ਧਰਮ ਸਿੰਘ ਦਾ ਮੁੰਡਾ।
ਠੀਕ ਹੈ ਜੀ, ਠੀਕ।
ਇਹ ਬੰਦਿਆਂ ਦੀ ਮੌਤ ਹੋਈ ਹੈ, ਬਰੀਫ ਕਰ ਦਿਓ।
ਤੇ ਸਾਨੂੰ ਸੂਚਨਾ ਮਿਲੀ ਸੀ ਕਿ ਚਤਰਪੁਰ ਪਿੰਡ ਖੇਤਾਂ ਖੇਤਾਂ ਦੇ ਵਿੱਚ, ਚਤਰ ਨਗਰ ਪਿੰਡ ਥਾਣਾ ਸ਼ੰਭੂ ਦੇ ਏਰੀਏ 'ਚ ਖੇਤਾਂ 'ਚ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਪੁਰਾਣਾ ਝਗੜਾ ਚੱਲ ਰਿਹਾ ਸੀਗਾ।
ਥੋੜਾ ਥੱਲੇ ਵੀਰੇ, ਥੱਲੇ। ਜੀ।
ਉਹਦੇ ਮੱਦੇਨਜ਼ਰ ਜਿਹੜੀ ਹੈਗੀ ਹੈ ਚੋਗਾਵਾਂ, ਸੌਰੀ, ਨਗਾਵਾਂ ਤੇ ਚਤਰਪੁਰ ਦੇ ਬੰਦਿਆਂ ਦੀ ਜਿਹੜੀ ਹੈ ਆਪਸੀ ਲੜਾਈ ਹੋਈ, ਜਿਹਦੇ ਵਿੱਚ ਇੱਕ ਪਾਸੋਂ ਨਗਾਵਾਂ ਦੇ ਪਿਓ ਪੁੱਤ ਜਸਵਿੰਦਰ ਸਿੰਘ ਤੇ ਉਹਦਾ ਬਾਪ ਦਿਲਬਾਗ ਸਿੰਘ, ਇਹਨਾਂ ਦੀ ਮੌਤ ਹੋਈ ਹੈ। ਦੂਜੇ ਪਾਸੇ ਜਿਹੜਾ ਹੈ ਸਤਵਿੰਦਰ ਸਿੰਘ ਜਿਹੜੀ ਆ ਉਹ ਮੌਕੇ ਤੇ ਮੌਤ ਹੋਈ ਹੈ। ਮੌਕੇ ਤੇ ਖੜੇ ਅਸੀਂ, ਮੌਕਾ ਵਾਲਾ ਕਰ ਲਿਆ, ਸਾਰੇ ਹਾਲਾਤ ਪੜਤਾਲ ਕਰਕੇ ਜਿਹੜੀ ਬਣਦੀ ਕਾਰਵਾਈ ਜੋ ਵਾਰਸ ਬਿਆਨ ਦੇਣਗੇ ਉਹਨਾਂ ਮੁਤਾਬਕ ਕਾਨੂੰਨ ਅਨੁਸਾਰ ਕੀਤੀ ਜਾਏਗੀ।
ਸਰ, ਗੋਲੀਆਂ ਕਿੰਨੀਆਂ ਚੱਲੀਆਂ ਨੇ ਜੀ?
ਇਸ ਤਰੀਕੇ ਨਹੀਂ ਦੱਸਿਆ ਜਾ ਸਕਦਾ ਜੀ, ਇਹ ਤਾਂ ਇਨਵੈਸਟੀਗੇਸ਼ਨ ਕਰ ਰਹੇ ਆ, ਪੋਸਟਮਾਰਟਮ ਤੋਂ ਬਾਅਦ ਹੀ ਜਿਹੜੀ ਹੈ ਉਹ ਸਾਰੀ ਗੱਲ ਸਾਹਮਣੇ ਆਊ।
ਸਰ, ਉਮਰ ਕਿੰਨੀ ਹੈ ਜੀ ਅਹ ਸਾਰਿਆਂ
ਸਰ ਜੀ, ਸਰ
ਕਿੰਨੇ ਕੁ ਜ਼ਖਮੀ ਨੇ?
ਦੀ?
ਜੀ, ਮੌਕੇ ਦੇ ਉੱਪਰ ਕੀ ਕੁਝ ਮਿਲਿਆ ਹੈਗਾ?
ਜ਼ਖਮੀ ਵਗੈਰਾ?
ਇਹ ਸਾਰਾ ਜੀ ਪੜਤਾਲ ਕਰ ਰਹੇ ਆ। ਇਹ ਕਿਹੜਾ ਬੰਦਾ ਹੈਗਾ ਸਤਵਿੰਦਰ ਸਿੰਘ, ਉਹ ਕਰੀਬ ਪੈਂਤੀ ਚਾਲੀ ਸਾਲ ਦਾ ਹੈ।
ਜੀ।
ਦੂਸਰੇ ਜਿਹੜੇ ਇੱਕ ਚਾਲੀ ਬਿਆਲੀ ਸਾਲ ਦਾ, ਇੱਕ ਜਿਹੜਾ ਹੈਗਾ ਪਚਵੰਜਾ ਅਠਵੰਜਾ ਸਾਲ ਦਾ।
ਸਰ, ਕੋਈ ਫੱਟੜ ਵੀ ਹੈ ਜੀ?
ਇਹ ਦੋ ਤਿੰਨ ਬੰਦੇ ਫੱਟੜ ਵੀ ਦੱਸੇ ਜਾਂਦੇ, ਜਿਨ੍ਹਾਂ ਨੂੰ ਬਾਰੇ ਹਜੇ ਕਿਹਾ ਨਹੀਂ ਸਕਦਾ ਕੌਣ ਨੇ।
ਹਾਂ।
ਜੀ।
ਸਰ, ਹਸਪੀਟਲ 'ਚ ਪਤਾ ਕਿੱਥੇ?
ਆ ਇੱਥੋਂ ਰਾਜਪੁਰਾ ਏਪੀਜਨ ਹਸਪਤਾਲ 'ਚ ਦਾਖਲ ਹੋਏ ਨੇ।
ਤੇ ਸਰ, ਇਹਨਾਂ ਦਾ ਪੋਸਟਮਾਰਟਮ ਕਿੱਥੇ ਕਰਵਾਇਆ ਜਾ ਰਿਹਾ ਜੀ, ਕਦੋਂ ਕਰਵਾਇਆ?
ਇਹ ਸਰਕਾਰੀ ਹਸਪਤਾਲ 'ਚ ਹੀ ਕਰਾਇਆ ਜਾ ਰਿਹਾ ਆ, ਰਾਜਪੁਰੇ ਕਰਾਉਣਾ।
ਰਜ- ਰਾਜਪੁਰੇ ਜੀ?
ਹਾਂ ਸਰ ਜੀ, ਜਿਹੜੇ ਇਹਨਾਂ ਦੇ ਕੋਈ ਵਾਰਸ ਹੈਗੇ ਆ, ਉਹਨਾਂ ਦੀ ਸ਼ਿਕਾਇਤ ਦੇ ਉੱਪਰ, ਕਿਹਦੇ ਸ਼ਿਕਾਇਤ ਦੇ ਉੱਪਰ ਪਰਚਾ ਦਰਜ ਹੋਊਗਾ ਜੀ?
ਪਰਚਾ ਦਰਜ।
ਅਜੇ ਵਾਰਸ ਬਿਆਨ ਲਿਖਾ ਰਹੇ ਨੇ, ਜੋ ਵੀ ਬਿਆਨ ਲਿਖਾਉਣਗੇ, ਜਿਹਦੇ ਖਿਲਾਫ ਜੋ ਹੱਕੀ ਦੋਸ਼ੀ ਹੋਊਗਾ ਇਹਦੇ ਵਿੱਚ ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।
ਸਰ
ਤੇ ਸਖਤੀ ਨਾਲ ਜਿਹੜਾ ਜਿਨ੍ਹਾਂ ਨੇ ਗਲਤੀ ਕੀਤੀ ਹੈ, ਉਹਨਾਂ ਤੇ ਐਕਸ਼ਨ ਲਿਆ ਜਾਏਗਾ।
ਸਰ
ਸਰ ਇਹ ਜ਼ਮੀਨ ਲੈ ਕੇ ਸੀ, ਕੀ ਮਸਲਾ ਕੀ ਸੀ?
ਇਹ ਪੜਤਾਲ ਕਰ ਰਹੇ ਆ ਕੀ ਮਸਲਾ ਹੈ।
ਸਰ ਕੋਈ ਇਵੇਂ ਪਤਾ ਵੀ ਲੱਗ ਰਿਹਾ ਕਿ ਕਾਫੀ ਟਾਈਮ ਪਹਿਲਾਂ ਜਿਹੜਾ ਥਾਣੇ ਦੇ ਵਿੱਚ ਵੀ ਇਹ ਮਾਮਲਾ ਪਹੁੰਚਿਆ ਸੀਗਾ ਉਹਦੇ।
ਇਹ ਪੜਤਾਲ ਕਰਦੇ ਆ ਕਿ ਇਹਨਾਂ ਦਾ ਫੈਸਲਾ ਜੋ ਪ- ਅਹ ਪਤਾ ਲੱਗਿਆ ਪੰਚਾਇਤੀ ਤੌਰ ਤੇ ਹੋਇਆ ਪਿੰਡਾਂ ਦੇ ਵਿੱਚ, ਮੋਹਤਬਰ ਬੰਦੇ ਨੇ ਫੈਸਲਾ ਕਰਵਾਇਆ।
ਜੀ।
ਬਾਕੀ ਅਜੇ ਹਾਲਾਤ ਪਤਾ ਕਰਦੇ ਆ, ਉਹਦੇ ਮੁਤਾਬਕ ਜਿਹੜਾ ਕੁਛ ਕਿਹਾ ਜਾ ਸਕਦਾ।
ਠੀਕ ਹੈ ਜੀ।
ਸਿੰਘ ਹੈਪੀ, ਜ਼ਿਲ੍ਹਾ ਪਟਿਆਲਾ, ਪ੍ਰਧਾਨ ਕਿਸਾਨ ਯੂਨੀਅਨ ਚੜੂਨੀ।
ਹੈਪੀ ਜੀ, ਕੀ ਆ ਸਾਰਾ ਇਹ ਮਾਮਲਾ ਹੋਇਆ ਤੇ ਪਹੁੰਚੇ ਹੋ ਤੁਸੀਂ?
ਇਹ ਮਾਮਲਾ ਜੀ ਵੀਰ ਜੀ, ਜਦ ਸਾਨੂੰ ਪਤਾ ਲੱਗਿਆ ਵੀ ਦੋ ਧਿਰਾਂ ਦਾ ਮਾਮਲਾ ਜ਼ਮੀਨ ਨੂੰ ਠੇਕੇ ਦੇ ਵਿੱਚ ਕੰਪਨੀ ਦੀ ਇੰਡੋਨੇਸ਼ੀਆ ਦੀ, ਇਹਦਾ ਮਸਲਾ ਚੱਲ ਰਿਹਾ ਸੀਗਾ ਕਾਫੀ ਦਿਨਾਂ ਤੋਂ ਇਹਨਾਂ ਦੇ ਕੋਲ। ਜਦ ਪਤਾ ਲੱਗਿਆ ਵੀ ਰਾਤ ਵੀ ਦੋ ਕਿੱਲੇ ਦੂਜੀ ਪਾਰਟੀ ਨੇ ਬਾਹਰ ਲਏ, ਆ ਕੇ ਨਗਾਮੇ ਵਾਲੀ ਪਾਰਟੀ ਨਾਲ ਇਹਨਾਂ ਦਾ ਝਗੜਾ ਹੋਇਆ ਜੀ। ਫਿਰ ਇਹਨਾਂ ਦਾ ਇਹ ਤਿੰਨ ਕਤਲ ਹੋ ਗਏ ਜੀ ਇੱਥੇ, ਦਿਲਬਾਗ ਸਿੰਘ ਦਾ ਤੇ ਉਹਦੇ ਬੇਟੇ ਦਾ ਜੱਸੀ ਦਾ ਜੀ, ਮੁੰਡਾ ਚਤਰ ਨਗਰ ਵਾਲਾ ਸਤਨਾ ਸੱਤਾ ਜੀ।
ਜੀ।
ਇਸ ਕਰਕੇ ਸਾਡੇ ਇਲਾਕੇ ਦਾ ਸਹਿਯੋਗ ਬਹੁਤ ਮਤਲਬ ਕਿ ਮਾੜੇ ਵਾਪਰਿਆ। ਇਹ ਭਾਣਾ ਇਹ ਪੂਰਾ ਨਹੀਂ ਹੋ ਸਕਦਾ ਕਦੇ ਵੀ। ਲੋਕ ਪਿੱਛੇ ਲੱਗ ਜਾਂਦੇ ਆ, ਕੋਈ ਐਮ ਐਲ ਏ ਸਮਝੌਤਾ ਕਰਾਏਗਾ, ਕੋਈ ਕੁਛ ਕਰਾਏਗਾ, ਨਹੀਂ, ਆਪਾਂ ਨੂੰ ਆਪਣੇ ਆਪ ਹੀ ਦੇਖਣਾ ਪੈਣਾ, ਕਿਉਂਕਿ ਜਿਹੜੇ ਐਮ ਐਲ ਏ ਨੇ ਕੁਛ ਚੰਦ ਬੰਦੇ ਆਪਣੀ ਕੰਪਨੀਆਂ ਨੂੰ, ਪਹਿਲਾਂ ਵੀ ਸਰਕਾਰਾਂ ਰਹੀਆਂ, ਕੋਈ ਇੰਟਰਫੇਅਰ ਨਹੀਂ ਕਰਿਆ ਕੰਪਨੀ ਦੇ ਵਿੱਚ, ਜਾਂ ਤੈਨੂੰ ਜ਼ਮੀਨ ਦਵਾਈ ਹੈ, ਨਹੀਂ। ਹੁਣ ਜ਼ਿਆਦਾ ਹੀ ਹੋ ਗਿਆ ਦਾ ਕੰਮ, ਬਿਠਾ ਕੇ ਸਮਝੌਤੇ ਕਰਾਉਣ ਵੀ ਤੈਨੂੰ ਦੋ ਕਿੱਲੇ ਵਾਲਾ, ਤਿੰਨ ਵਾਲਾ। ਇਹ ਪੰਪਬਾਜੀ ਲਾ ਲਓ, ਭਾਵੇਂ ਸਰਕਾਰ ਦੀ ਸਹਿ ਲਾ ਲਓ, ਕਤਲ ਵੀ ਤਾਂ ਹੀ ਹੋਇਆ, ਨਹੀਂ ਕਤਲ ਨਹੀਂ ਹੁੰਦਾ ਕਦੇ ਵੀ। ਕਤਲ ਹੁੰਦੇ ਆ ਜਾਂ ਬੰਦੇ ਨੂੰ ਸਹਿ ਹੁੰਦੀ ਹੈ ਕਿਸੇ ਲੀਡਰ ਦੀ ਜਾਂ ਕਿਸੇ ਦੀ, ਤਾਂ ਕਤਲ ਹੋਏ ਆ। ਨਹੀਂ ਤਾਂ ਸਾਡਾ ਇਲਾਕਾ ਇਹੋ ਜਿਹਾ ਸੀਗਾ, ਕੋਈ ਗੱਲਬਾਤ ਹੋਵੇ, ਕੋਈ ਇਹੋ ਜਿਹੀ ਗੋਲੀ ਮਾੜੀ ਮੋਟੀ ਲੜੀ ਝਗੜੇ ਹੋ ਜਾਂਦੇ, ਉਹ ਤਾਂ ਹਰ ਪਿੰਡ ਦੇ ਵਿੱਚ ਕਿਤੇ ਵੀ ਲਾ ਲਓ ਇਲਾਕੇ 'ਚ ਹੋ ਜਾਂਦੇ ਆ, ਪਰ ਇਹੋ ਜਿਹਾ ਪਹਿਲੀ ਵਾਰੀ ਸਾਨੂੰ ਦੇਖਣ ਨੂੰ ਮਿਲਿਆ ਜਿਹੜਾ ਕਤਲ ਹੋਇਆ ਹੈ। ਇਹਦੇ ਅਸੀਂ ਬਹੁਤ ਮਾੜੀ ਨਿੰਦਾ, ਪਰ ਅਸੀਂ ਕੰਪਨੀ ਨੂੰ ਇੱਕ ਜ਼ਰੂਰ ਕਹਿੰਦੇ ਹਾਂ, ਹੁਣ ਕੰਪਨੀ ਦੇ ਤਾਂ ਸਾਡੇ ਪ੍ਰਸ਼ਾਸਨ ਨੂੰ ਵੀ ਦੇਖਣਾ ਚਾਹੀਦਾ ਵੀ ਅਸੀਂ ਕੰਪਨੀ ਦੀ ਜਿਹੜੀ ਜ਼ਮੀਨ ਹੈ, ਜਿਹੜੇ ਕਹਿੰਦੇ ਅਸੀਂ ਸਾਡੇ ਜ਼ਿਮੀਂਦਾਰ ਆਪਣੀ ਆਪ ਵਾਹੋ, ਲੋੜ ਹੀ ਨਹੀਂ ਹੈਗਾ ਨਾ ਕੋਈ ਠੇਕੇ ਦੇ। ਜਿਹੜੇ ਪੁਰਾਣੇ ਜ਼ਿਮੀਂਦਾਰ ਹੈ ਉਹ ਆਪਣੀ ਆਪਣੀ ਵਾਹ ਲੈਣ, ਜਿਹੜੇ ਅੱਗੇ ਆਗੂ ਕਰੇ ਹੋਏ ਆ ਉਹਨਾਂ ਦੀ ਚੰਗੀ ਤਰ੍ਹਾਂ ਤਸੱਲੀ ਕਰੋ ਵੀ ਉਹ ਭਜਾਓ ਉਹਨਾਂ ਨੂੰ, ਕਿਉਂਕਿ ਲੜਾਈ ਇਹੀ ਪਵਾਉਂਦੇ ਆ ਜਿਹੜੇ ਉਹਦੇ ਆਗੂ ਰੱਖੇ ਹੋਏ ਆ ਉਹਨਾਂ ਨੇ। ਇਹਨਾਂ ਬੰਦਿਆਂ ਨੂੰ, ਆਗੂਆਂ ਨੂੰ ਵੀ ਜਿਹੜੇ ਅੱਗੇ ਰੱਖੇ ਹੋਏ ਨੇ, ਇਹਨਾਂ ਦੀ ਪੂਰੀ ਤਸੱਲੀ ਕਰੋ। ਇਹਨਾਂ ਨੂੰ ਕਹਿ ਦਿਓ ਬਈ ਜ਼ਮੀਨ ਤੋਂ ਬਾਹਰ ਨਿਕਲੋ। ਯਾਨੀ ਆਉਣ ਵਾਲਾ ਸਮਾਂ ਜੇ ਪ੍ਰਸ਼ਾਸਨ ਸਹੀ ਉਸ ਕਰਕੇ ਚੱਲੇਗਾ ਵੀ ਨਿਚੋੜ ਦੀ ਲੜਾਈ ਹੋਈ ਹੈ, ਆਉਣ ਵਾਲਾ ਸੰਘਰਸ਼ ਹੋ ਸਕੇ ਵੀ ਸਾਨੂੰ ਉਲਟਾ ਧਰਨਾ ਨਾ ਲਾਣਾ ਪੈ ਜਾਏ ਵੀ ਜੇ ਸਾਨੂੰ ਸਹੀ ਸਲਾਮਤੀ ਦਾ ਇਨਸਾਫ ਨਾ ਮਿਲਿਆ ਜ਼ਮੀਨ।